ਸਵਾਗਤ ਹੈ ਸਾਰਿਆਂ ਦਾ। ਅੱਜ ਅਸੀਂ ਵਿਸ਼ੇਸ਼ ਕਰ ਜੋ ਗੱਲ ਕਰਨੀ ਹੈ, ਅਸੀਂ ਗੱਲ ਕਰਨੀ ਹੈ ਸਰਦਾਰ ਸੁਖਜੀਤ ਸਿੰਘ ਹੋਣਾ ਦਾ, ਜੋ ਕਿ ਦਵਾਲਾ ਪਿੰਡ ਸਮਰਾਲਾ ਦੇ ਨੇੜੇ ਬਿਲੋਂਗ ਕਰਦੇ ਨੇ। ਬੜੇ ਕਿਸਾਨਾਂ ਦੇ ਲਈ ਚਾਨਣ ਮੁਨਾਰਾ ਸਿੱਧ ਹੋ ਰਹੇ ਨੇ। ਪਿਛਲੇ ਸਾਲ ਵੀ ਇਹਨਾਂ ਨੂੰ ਬੜਾ ਵਧੀਆ ਮੁੱਖ ਮੰਤਰੀ ਅਵਾਰਡ ਦੇ ਨਾਲ ਨਵਾਜਿਆ ਗਿਆ। ਉਸ ਤੋਂ ਇਲਾਵਾ ਮੁੱਖ ਮੰਤਰੀ ਅਵਾਰਡ ਤੋਂ ਬਾਅਦ ਹੋਰ ਵੀ ਬੜੇ ਕੁਝ ਹੋਰ ਇਹਨਾਂ ਦੀ ਝੋਲੀ ਵਿੱਚ ਆਉਣ ਵਾਲੇ ਨੇ। ਮੈਂ ਮੂੰਹੋਂ ਜ਼ਿਆਦਾ ਕੁਛ ਨਹੀਂ ਕਹਿੰਦਾ, ਜੋ ਕੁਛ ਸੁਖਜੀਤ ਸਿੰਘ ਹੋਣਾ ਦਾ ਸਾਰਾ ਅੱਜ ਤੱਕ ਦਾ ਰਿਕਾਰਡ ਰਿਹਾ, ਜੋ ਪਿਛੋਕੜ ਰਿਹਾ, ਸਾਰੀ ਉਹਦੀ ਗੱਲਬਾਤ ਕਰ ਰਹੇ। ਸੁਖਜੀਤ ਸਿੰਘ, ਪਹਿਲਾਂ ਤਾਂ ਸਾਡੇ ਸਾਥੀਆਂ ਤੋਂ ਤੁਸੀਂ ਮੁਖਾਤਬ ਹੋ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਕੱਢਿਆ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ
ਬਾਈ ਜੀ, ਪਹਿਲਾਂ ਤੁਸੀਂ ਇਹ ਗੱਲ ਇੱਥੇ ਸ਼ੁਰੂ ਕਰੋ, ਕਿਉਂਕਿ ਮੈਂ ਤਾਂ ਜਾਣਦਾ ਵੀ ਤੁਹਾਡੇ ਥੋੜ੍ਹੇ ਜਿਹੇ ਇਤਿਹਾਸ ਬਾਰੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਉਹ ਜੀ ਦੱਸਿਓ ਵੀ ਹਾਂ, ਜਿਹੜਾ ਤੁਸੀਂ ਬਾਹਰ ਜਾ ਕੇ ਆਏ, ਬਾਹਰੋਂ ਫਿਰ ਵਾਪਸ ਆ ਗਏ, ਕਿਵੇਂ ਤੁਸੀਂ ਆਪਣੀ ਖੇਤੀ ਵਾਲੇ ਪਾਸੇ ਵੀ ਪੈੜਾਂ ਪਾਈਆਂ, ਸ਼ੁਰੂਆਤ ਉੱਥੋਂ ਕਰੋ ਜੀ ਪਲੀਜ਼।
ਡਾਕਟਰ ਸਾਹਿਬ, ਬਾਹਰ ਤਾਂ ਐਕਚੁਅਲੀ ਮੇਰਾ ਭਰਾ ਸੀ ਵੱਡਾ, ਉਹਦੇ ਕਰਕੇ ਅਸੀਂ ਚਲੇ ਗਏ।
ਠੀਕ ਹੈ ਜੀ।
ਕੋਈ ਅਸੀਂ ਐਡਾ ਏਜੰਟਾਂ ਰਾਹੀਂ ਪੈਸਾ ਨਹੀਂ ਖਰਚਿਆ, ਅਸੀਂ ਤਾਂ ਆਪਣੀ ਟਿਕਟ ਲਈ ਅਤੇ ਚਲੇ ਗਏ।
ਹਾਂ ਹਾਂ, ਠੀਕ ਹੈ ਜੀ।
ਉਦੋਂ ਦੋ ਹਜ਼ਾਰ ਅੱਠ ਦੀ ਗੱਲ ਆ, ਉਦੋਂ ਵੀਹ ਕੁ ਹਜ਼ਾਰ ਦੀ ਰਿਟਰਨ ਟਿਕਟ ਸੀ ਰੋਮ ਦੀ।
ਹਾਂ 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 ਹਾਂ
ਅਤੇ ਉੱਥੇ ਗਏ ਅਤੇ ਉੱਥੇ ਖੇਤੀ ਦਾ ਕੰਮ ਕਰਦੇ ਸੀ ਭਰਾ ਮੇਰੇ, ਅਤੇ ਅਸੀਂ ਦੇਖਿਆ ਉੱਥੇ ਜਿਹੜੇ ਮਾਲਕ ਦੇ ਖੇਤੀ ਦਾ ਕੰਮ ਕਰਦੇ ਸੀ, ਉਹਦੇ ਕੋਲ ਮਸਾਂ ਸਾਡੇ ਜਿੰਨੀ ਕੁ ਜ਼ਮੀਨ ਸੀ।
ਜੀ।
ਉਹ ਮੈਂ ਕਿਹਾ ਯਾਰ ਇਹਦੇ ਬੰਦੇ ਦੇ ਵੀਹ ਬਾਈ ਬੰਦੇ ਕੰਮ ਕਰਦੇ ਆ, ਬੰਦੇ ਦੇ ਵੀਹ ਬਾਈ ਕਿੱਲਿਆਂ 'ਚ, ਸਾਡੇ ਕੋਲ ਤਾਂ ਪੱਚੀ ਕਿੱਲੇ ਚਾਰਾਂ ਪੰਜਾਂ।
ਠੀਕ ਹੈ ਜੀ। ਹਾਂ ਹਾਂ, ਠੀਕ ਹੈ ਜੀ।
ਅਤੇ ਮੈਂ ਕਿਹਾ ਵੀ ਨਹੀਂ, ਫਿਰ ਮੈਂ ਉੱਥੇ ਨਹੀਂ ਰਿਹਾ, ਮੈਂ ਵਾਪਸ ਆ ਕੇ ਆਪਣਾ ਘਰੇ ਕੰਮ ਕਰਨ ਦੀ ਜਾਣੀ ਦੇਖਦੇ ਰਹੇ ਵੀ ਕਿੱਧਰ ਕਿ ਕੋਈ ਰਾਹ ਨਹੀਂ ਸੀ ਲੱਭ ਰਿਹਾ।
ਇਹ ਕਿਹੜੇ ਸਾਲ ਦੀ ਗੱਲ ਹੈ ਜੀ?
ਇਹ ਦੋ ਹਜ਼ਾਰ ਮੇਰੇ ਖਿਆਲ ਅੱਠ ਕੁ ਦੀ ਗੱਲ ਆ।
ਜੀ ਜੀ ਜੀ।
ਅਤੇ ਉਹ ਤੋਂ ਬਾਅਦ ਫਿਰ ਸਾਨੂੰ ਸਮਰਾਲੇ ਕੇ ਵੀ ਕੇ ਇੱਕ ਇਲੈਕਸ਼ਨ ਦੇ ਵਿੱਚ ਗਏ ਅਸੀਂ।
ਹੂੰ
ਉਹ ਡਾਕਟਰ ਤਿਵਾੜੀ ਸੀ, ਉਹ ਸਾਡੇ ਪਿੰਡ ਦੇ ਪ੍ਰੈਜ਼ਾਈਡਿੰਗ ਅਫਸਰ ਸੀ, ਅਤੇ ਉਹਨਾਂ ਨੂੰ ਮਿਲੇ ਅਤੇ ਉਹ ਗੱਲਾਂ ਬਾਤਾਂ 'ਚ ਉਹ ਕਹਿੰਦੇ ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰਦਾ, ਕਿਸੇ ਦੇ ਕਾਗਜ਼ ਕੂਗਜ਼ ਰੱਦ ਨਹੀਂ ਕਰਦਾ।
ਹੂੰ
ਅਸੀਂ ਗਏ ਤਾਂ ਅਸੀਂ ਵੀ ਸਾਡੇ ਕਾਗਜ਼ ਨਾ ਰੱਦ ਕਰਿਓ। ਉਹ ਕਹਿੰਦਾ ਮੈਂ ਯਾਰ ਕਿਸੇ ਦਾ ਗਲਤ ਕੰਮ ਕਰਦਾ ਹੀ ਨਹੀਂ ਹੈਗਾ, ਬਲਕਿ ਜੇ ਕਿਸੇ ਦੇ ਕਾਗਜ਼ ਮੈਂ ਕਹਿ ਦੂੰਗਾ ਯਾਰ ਲਾ ਦੇ ਨਾਲ ਠੀਕ ਆ ਕਰ ਲਾ ਆਪਣੇ ਸਾਰਿਆਂ ਨੂੰ, ਕਹਿੰਦਾ ਮੈਂ ਕਿਸੇ ਦੇ ਕਾਗਜ਼ ਰੱਦ ਨਹੀਂ ਕਰਨੇ।
ਜੀ ਜੀ ਜੀ। ਹੂੰ ਹੂੰ ਹੂੰ
ਚਲੋ ਉਹਦਾ ਨੇੜਤਾ ਵੱਧਦੀ ਰਹੀ। ਫਿਰ ਉਹ ਕਹਿੰਦਾ ਯਾਰ ਤੁਸੀਂ ਕਿਹੜੇ ਕੰਮਾਂ 'ਚ ਪਏ ਹੋ, ਤੁਸੀਂ ਵੋਟਾਂ ਤੋਂ ਲੈਣਾ ਕੀ ਆ, ਤੁਸੀਂ ਆਪਣੀ ਖੇਤੀ ਕਰੋ।
ਹੂੰ ਹੂੰ
ਅਸੀਂ ਆਪਣੀ ਚਲੋ ਉਹਨਾਂ ਦੀ ਸਲਾਹ ਨਾਲ ਖੇਤੀ ਵੱਲ ਲੱਗੇ ਰਹੇ। ਸਭ ਤੋਂ ਪਹਿਲਾਂ ਅਸੀਂ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ 'ਤੇ ਕੰਮ ਕਰਨਾ ਸ਼ੁਰੂ ਕੀਤਾ। ਉਹਨਾਂ ਦੀ ਦੱਸਿਆ ਉਹਨਾਂ ਨੇ ਵੀ ਇਹਦਾ ਫਾਇਦਾ ਹੈ ਤੁਹਾਡੇ ਖੇਤਾਂ ਦੇ ਵਿੱਚ, ਔਰਗੈਨਿਕ ਮੈਟਰ ਵਧੂ, ਜੇ ਉਹ ਖਾਦ ਦੀ ਘੱਟ ਲੋੜ ਹੋ ਜੂ, ਸਾਰਾ ਕੁਛ ਉਹਨਾਂ ਨੇ ਦੱਸਿਆ।
ਹੂੰ ਹੂੰ ਹੂੰ
ਅਤੇ ਉਹ ਤੋਂ ਬਾਅਦ ਅਸੀਂ ਆਪਣੇ ਖੇਤੀ ਵਾਲੇ ਕੰਮ 'ਚ ਆ ਗਏ ਅਤੇ ਮੁੜ ਕੇ ਅਸੀਂ ਫਿਰ ਪਿੱਛੇ ਨਹੀਂ ਦੇਖਿਆ ਅਤੇ ਫਿਰ ਅਵਾਰਡ 'ਤੇ ਅਵਾਰਡ ਮਿਲਦੇ ਗਏ ਨੇ।
ਹੂੰ ਬਿਲਕੁਲ। ਮੈਂ ਖਾਸ ਕਰਕੇ ਨਾ ਕਿਉਂਕਿ ਇਹਨਾਂ ਦੇ ਮੂੰਹੋਂ ਹੀ ਆਪਾਂ ਸੁਣਾਂਗੇ, ਇਹ ਦੱਸਣਾ ਚਾਹਾਂਗਾ ਆਪਣੇ ਸਾਥੀਆਂ ਨੂੰ, ਸੁਖਜੀਤ ਹੋਣਾ ਨੇ ਬਰਨ ਫਰੀ ਆਪਣਾ ਪਿੰਡ ਨਹੀਂ, ਆਪਣੇ ਆਲੇ ਦੁਆਲੇ ਵੀਹ ਪਿੰਡ ਜਿਹੜੇ ਨੇ ਉਹ ਬਰਨ ਫਰੀ ਪਿੰਡ ਬਣਾਏ ਨੇ। ਉਹ ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਸਾਥੀਆਂ ਦੇ ਸਹਿਯੋਗ ਨਾਲ, ਕਿਉਂਕਿ ਬੜੇ WhatsApp group ਵੀ ਚਲਾਉਂਦੇ ਨੇ। ਅਤੇ ਸੁਖਜੀਤ ਹੋਣੀ ਆਪ ਹੀ ਦੱਸਦੇ ਨੇ, ਕਿਉਂਕਿ ਅਸੀਂ ਮੈਨੂੰ ਯਾਦ ਹੈ ਇੱਕ ਪ੍ਰਾਈਮ ਮਿਨਿਸਟਰ ਅਵਾਰਡ ਦੇ ਲਈ ਯੂਨੀਵਰਸਿਟੀ ਵੱਲੋਂ ਇੱਕ ਡਾਕੂਮੈਂਟਰੀ ਬਣਾਈ ਸੀ। ਇਹਨਾਂ ਦੀ ਜੋ ਕਥਨੀ, ਕਿਉਂਕਿ ਆਪਾਂ ਜੇ ਗੱਲ ਕਰਦੇ ਹਾਂ ਨਾ ਵੀ ਇੱਕ ਫਾਰਮਰ ਵੀ ਇੱਕ ਸਾਇੰਟਿਸਟ ਹੁੰਦਾ, ਉਹ ਵੀ ਕਦੇ ਵੀ ਕਿਸੇ ਤਰੀਕੇ ਨਾਲ ਆਪਣੇ ਵੱਲੋਂ ਤਜਰਬੇ ਕਰਦਾ ਵਾ, ਉਹ ਤਜਰਬੇ ਆਪਣੇ ਸਾਂਝੇ। ਇਹਨਾਂ ਦੇ ਅਨੁਸਾਰ ਜੈਵਿਕ ਮਾਦਾ ਉਸ ਚੀਜ਼ ਦੇ ਨਾਲ ਵਧਦਾ, ਸਗੋਂ ਜੋ ਅਸੀਂ ਵੀ ਖਾਸ ਕਰਕੇ ਪਰਾਲੀ ਆਪਾਂ ਜੇ ਜਜ਼ਬ ਵਿੱਚ ਕਰੀਏ। ਇਹ ਭਾਜੀ ਤੁਸੀਂ ਆਪ ਹੀ ਦੱਸਿਓ ਜੀ, ਤੁਹਾਡੇ ਜੋ ਤਜਰਬੇ ਨੇ ਉਹ ਕੀ ਕਹਿੰਦੇ ਨੇ?
ਹਾਂਜੀ, ਜਦੋਂ ਜਦੋਂ ਆਪਾਂ ਪਰਾਲੀ ਪੰਜ ਚਾਰ ਸਾਲ ਖੇਤ ਦੇ ਵਿੱਚ ਵਾਹ ਦਿੰਦੇ ਹਾਂ ਨਾ, ਪੰਜ ਸਾਲ ਬਾਅਦ ਸਾਡੇ ਖੇਤ ਤਜਰਬਾ ਹੋਇਆ ਸੀ ਉਹ ਬਿਲਕੁਲ ਇੱਦਾਂ ਨਾਲ ਦਾ ਖੇਤ ਅਤੇ ਇੱਦਾਂ ਸਾਡਾ ਖੇਤ, ਉਹ ਅੱਗ ਲਾਉਂਦੇ ਸੀ ਅਤੇ ਅਸੀਂ ਨਹੀਂ ਅੱਗ ਲਾਉਂਦੇ ਸੀ, ਔਰ ਵੀਹ percent organic carbon P A U ਦੀ ਰਿਕਾਰਡ ਦੇ ਮੁਤਾਬਕ ਸਾਡੇ ਖੇਤ 'ਚ ਵਧਿਆ।
ਜੀ, ਹੈ ਬਿਲਕੁਲ ਜੀ, ਬਿਲਕੁਲ। ਜੀ ਜੀ ਜੀ। ਹੂੰ, ਅੱਛਾ, ਠੀਕ ਹੈ, ਬਿਲਕੁਲ ਠੀਕ ਹੈ। ਅੱਛਾ ਭਾਜੀ, ਤੁਸੀਂ ਜਿਹੜੀ ਗੱਲ ਸ਼ੁਰੂ ਕੀਤੀ ਸੀ ਵੀ ਹਾਂ ਅਵਾਰਡ ਤੇ ਅਵਾਰਡ ਵੀ ਆਪਾਂ ਨੂੰ ਮਿਲੇ ਵੀ ਇੱਦਾਂ, ਚਲੋ ਹੋਰ ਵੀ ਝੋਲੀ ਤੁਹਾਡੇ ਆਉਣੇ। ਜਿਹੜਾ ਪਿਛਲੇ ਸਾਲ ਤੁਹਾਨੂੰ ਇੱਕ ਗ੍ਰਿਪ ਦਾ ਅਵਾਰਡ ਮਿਲਿਆ Punjab State Council Science Technology ਵੱਲੋਂ, ਕਿਉਂਕਿ ਉਹਦੀਆਂ ਹੁਣ ਵੀ ਅਰਜ਼ੀਆਂ ਮੰਗੀਆਂ ਜਾ ਰਹੀਆਂ, ਵੈਬਸਾਈਟ 'ਤੇ ਜਾ ਕੇ ਤੁਸੀਂ ਹੁਣ ਵੀ ਜਿਹੜੇ ਅਗਾਂਹ ਵਧੂ ਕਿਸਾਨ ਨੇ ਉਹ ਅਪਲਾਈ ਕਰ ਸਕਦੇ।
ਹਾਂਜੀ ਹਾਂਜੀ ਹਾਂਜੀ।
ਉਸ ਅਵਾਰਡ ਬਾਰੇ ਉਹ ਕਿਉਂ ਮਿਲਿਆ, ਉਹ ਜ਼ਿਕਰ ਜ਼ਰੂਰ ਕਰਿਓ ਜੀ ਪਲੀਜ਼।
ਉਹ ਜੀ ਅਸੀਂ ਪਹਿਲਾਂ ਪਿਆਜ਼ ਦੇ ਸੀਡ 'ਤੇ ਕੰਮ ਕਰਦੇ ਸੀ।
ਜੀ
ਪਿਆਜ਼ ਦਾ ਸੀਡ ਜਦੋਂ ਫੁੱਲਾਂ ਦੇ ਵਿੱਚੋਂ ਕੱਢਦੇ ਸੀ ਨਾ, ਜੇ ਤਾਂ ਉਹਨੂੰ ਜ਼ਿਆਦਾ ਧੁੱਪਾਂ ਰੱਖ ਦਿੰਦੇ ਸੀ, ਉਹਦੀ ਸੀਡ ਦੀ ਜਰਮੀਨੇਸ਼ਨ ਖਤਮ ਹੋ ਜਾਂਦੀ ਸੀ।
ਜੀ ਜੀ। ਹੂੰ।
ਜੇ ਉਹਨੂੰ ਕੁੱਟਦੇ ਸੀ ਤਾਂ ਸੀਡ ਖਰਾਬ, ਉਹਨੂੰ ਫਿਰ ਐਂ ਹੱਥ ਨਾਲ ਮਲਦੀ ਸੀ ਲੇਡੀਜ਼, ਉਹਨਾਂ ਦੇ ਹੱਥ ਖਰਾਬ ਹੋ ਜਾਂਦੇ ਸੀ।
ਜੀ। ਹਾਂਜੀ ਹਾਂਜੀ।
ਫਿਰ ਅਸੀਂ ਕੇ ਵੀ ਕੇ ਵਾਲੇ ਸਾਇੰਟਿਸਟਾਂ ਨਾਲ ਮਿਲ ਕੇ ਵੀ ਯਾਰ ਕੋਈ ਇੱਦਾਂ ਦਾ ਹੱਲ ਕੱਢਿਆ ਜਾਵੇ ਜਿਹੜਾ ਸਸਤਾ ਵੀ ਹੋਵੇ ਅਤੇ ਠੀਕ ਵੀ ਹੋਵੇ।
ਹੂੰ। ਜੀ।
ਅਤੇ ਫਿਰ ਇੱਕ ਛੋਟੀ ਮਸ਼ੀਨ ਬਣਾਈ ਜਿਹੜੀ ਪਹਿਲਾਂ ਹੱਥ ਨਾਲ ਘੁੰਮਦੀ ਸੀ, ਫਿਰ ਅਸੀਂ ਉਹ 'ਤੇ ਮੋਟਰ ਲਾ ਲਈ।
ਹੂੰ ਹੂੰ ਹੂੰ
ਉਹ ਤਕਰੀਬਨ ਪੰਜ ਕੁ ਹਜ਼ਾਰ ਦੀ ਬਣ ਗਈ ਸੀ ਬਿਨਾਂ ਮੋਟਰ ਤੋਂ। ਉਹ ਬਹੁਤ ਵਧੀਆ ਸੀਡ ਕੱਢਦੀ ਸੀ, ਜਿਹੜੀ ਆਮ ਲੱਖ ਸਵਾ ਲੱਖ ਦਾ ਥ੍ਰੈਸ਼ਰ ਆਉਂਦਾ ਉਹ।
ਹੂੰ ਹੂੰ ਹੂੰ। ਅੱਛਾ ਅੱਛਾ ਅੱਛਾ, ਠੀਕ ਹੈ ਜੀ। ਤੇ ਉਹਦੇ ਕਰਕੇ ਤੁਹਾਨੂੰ ਨਹੀਂ ਮਿਲਿਆ।
ਹਾਂਜੀ ਹਾਂਜੀ, ਉਹਦੇ ਕਰਕੇ।
ਤੇ ਮੈਨੂੰ ਪਤਾ ਲੱਗਿਆ ਜੀ ਮੁੱਖ ਮੰਤਰੀ ਅਵਾਰਡ ਤਾਂ ਤੁਹਾਨੂੰ ਪਿਛਲੇ ਵੀਹ ਸਾਲ ਮਿਲਿਆ ਹੀ ਹੈ, ਤੁਹਾਡੀ ਫਾਈਲ ਕਿਤੇ ਅੱਗੇ ਵੀ ਮੂਵ ਹੋਈ ਹੈ ਵੀ ਕੌਮਾਂਤਰੀ ਪੱਧਰ
ਹਾਂਜੀ ਹਾਂਜੀ, ਅੱਗੇ ਰਾਸ਼ਟਰਪਤੀ ਅਵਾਰਡ ਵਾਸਤੇ ਮੂਵ ਹੋਈ ਹੋਈ ਹੈ।
ਮੂਵ ਹੋਈ ਹੈ ਜੀ? ਬਹੁਤ ਚੰਗੀ ਗੱਲ ਹੈ ਜੀ, ਚੁੱਪ ਬੜਾ ਇਹ ਸ਼ੁਭ ਸੰਕੇਤ ਹੈ ਜੀ। ਮੈਂ ਭਾਜੀ ਤੁਹਾਡੇ ਕੋਲੋਂ ਨਾ, ਕਿਉਂਕਿ ਨੋ ਡਾਊਟ ਵੀ ਤੁਹਾਨੂੰ ਮੈਂ ਤੁਹਾਡੇ ਦੁਆਲੇ ਪਿੰਡ ਮੈਂ ਖੇਤਾਂ ਵਿੱਚ ਕਈ ਵਾਰ ਵੇਖਿਆ ਵੀ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਬੰਦਾ ਆਪ ਖੁਦ, ਤੇ ਤੁਸੀਂ ਅੱਜ ਬੜੇ ਜੈਂਟਲਮੈਨ ਵੀ ਬਣੇ, ਬੜੀ ਵੀ ਖੁਸ਼ੀ ਵਾਲੀ ਗੱਲ ਵੀ ਹੈ।
ਦੇਖੋ ਜਿਹੜੀ ਉਹ ਮੇਰੀ ਬਹੁਤ ਵਾਰ ਇਸ ਇਸ ਵਿਸ਼ੇ 'ਤੇ ਕਿਸਾਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ ਵੀ ਜਿਹੜਾ ਅੱਜ ਕੱਲ੍ਹ ਦਾ ਸਮਾਂ, ਜਿੱਦਾਂ ਸਾਡੇ ਬਾਪੂ ਜੀ ਹੋਣੀ ਸੀ, ਬਜ਼ੁਰਗ ਸੀ, ਉਹ ਪੰਜ ਭਾਈ ਖੁਦ ਸੀ, ਤਿੰਨ ਉਹਨਾਂ ਚੋਂ ਸਰਕਾਰੀ ਸਰਵਿਸ 'ਤੇ ਸੀ, ਦੋ ਖੇਤੀ ਕਰਾਉਂਦੇ ਸੀ।
ਮੈਂ ਹਾਂ ਹਾਂ, ਬਿਲਕੁਲ ਜੀ। ਜੀ। ਹੂੰ।
ਉਦੋਂ ਲੋਕਾਂ ਕੋਲ ਟਾਈਮ ਸੀ।
ਮੈਂ ਮੈਂ ਗੱਲ ਉੱਥੇ ਲਿਆਉਣੀ ਚਾਹੁੰਦਾ ਸੀ ਵੀ ਭਾਜੀ ਵੱਲੋਂ ਇੱਕ ਬੜਾ ਸਫਲਤਾਪੂਰਵਕ ਐਫ ਪੀ ਓ ਉਹ ਚਲਾਇਆ ਜਾ ਰਿਹਾ, ਉਹਦੇ ਕਿੰਨੇ ਕਿਸਾਨ ਜੁੜੇ ਨੇ, ਕਿੰਨੇ ਕਿਸਾਨਾਂ ਦੀ ਜਿਹੜੀ ਪ੍ਰੋਡਿਊਸ ਆ ਉਹਦੀ ਮਾਰਕੀਟਿੰਗ ਪ੍ਰੋਪਰ ਹੋ ਰਹੀ ਹੈ, ਕਿਵੇਂ ਇਨਪੁਟਸ ਵਧੀਆ ਤਰੀਕੇ ਨਾਲ ਮਿਲ ਰਹੇ ਆ। ਮੈਂ ਉਸ ਪਾਸੇ ਆਉਣਾ ਚਾਹੁੰਦਾ ਕਿਉਂਕਿ ਇੱਕ ਉਹਦੇ ਡਾਇਰੈਕਟਰ ਵੀ ਨੇ ਉਹ। ਭਾਜੀ ਉਹ ਗੱਲ ਸ਼ੁਰੂ ਕਰੋ ਜੀ।
ਉਹ ਐਫ ਪੀ ਓ ਸਾਡੀ ਹੈਗੀ ਸਮਰਾਲਾ ਫਾਰਮਰ ਪ੍ਰੋਡਿਊਸਰ ਕੰਪਨੀ ਜੀ।
ਜੀ।
ਉਹਦੇ 'ਚ ਅਸੀਂ ਕੰਟਰੈਕਟ ਫਾਰਮਿੰਗ ਕਰਵਾਉਂਦੇ ਹਾਂ, ਜਿੱਦਾਂ ਆਪਣੇ ਮੱਕੀ ਦੀ ਹੋ ਗਈ, ਪੋਪਕੋਰਨ ਦੀ, ਜਾਂ ਸੋਫਟ ਮੱਕੀ ਦੀ, ਜਾਂ ਆਪਣੇ ਇਸ ਵਾਰ ਕਣਕ ਦੀ ਵੀ ਆ ਸਾਡੇ ਕੋਲ।
ਹਾਂਜੀ। ਜੀ। ਹੂੰ।
ਉਹ ਕੋਈ ਵੀ ਜ਼ਿਮੀਂਦਾਰ ਮੰਡੀ ਨਹੀਂ ਜਾਂਦਾ, ਉਹਨਾਂ ਨੂੰ ਐਮ ਐਸ ਪੀ ਤੋਂ ਉੱਪਰ ਰੇਟ ਮਿਲ ਰਹੇ ਨੇ।
ਵੈਰੀ ਗੁੱਡ, ਵੈਰੀ ਗੁੱਡ.
ਬਲਕਿ ਸਾਨੂੰ ਉਹ ਜਿਹੜੇ ਅਨਵਾਰਡ ਵਾਲੇ ਕਹਿੰਦੇ ਵੀ ਤੁਸੀਂ ਮੰਡੀ 'ਚ ਖੋਲ੍ਹੋ ਆਪਣਾ ਦੁਕਾਨ ਆੜਤ ਦੀ।
ਹਾਂਜੀ,
ਅਸੀਂ ਕਿਹਾ ਵੀ ਅਸੀਂ ਖੋਲ, ਅਸੀਂ ਐਮ ਐਸ ਪੀ ਤੋਂ ਉੱਪਰ ਤਾਂ ਖਰੀਦ ਰਹੇ ਸੀ, ਮੰਡੀ 'ਚ ਕਿਉਂ ਜਾਈਏ?
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਜ਼ਿਮੀਂਦਾਰ ਨੂੰ ਮੰਡੀ ਐਫ ਪੀ ਤੋਂ ਐਮ ਐਸ ਪੀ ਤੋਂ ਉੱਪਰ ਪੈਸੇ ਮਿਲ ਰਹੇ ਨੇ, ਅਸੀਂ ਮੰਡੀ ਕੀ ਕਰਨ ਜਾਣਾ?
ਹੂੰ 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 ਹੂੰ
ਮੰਡੀ ਦੇ ਖਰਚੇ ਅਸੀਂ ਜ਼ਰੂਰੀ ਪਾਉਣੇ, ਉੱਥੇ ਦੁਕਾਨ ਲੈਣੀ ਪਊਗੀ, ਲੇਬਰ ਰੱਖਣੀ ਪਊ, ਉਹ ਖਰਚੇ ਕੌਣ ਝੱਲੂਗਾ ਜੀ?
ਬਿਲਕੁਲ ਬਿਲਕੁਲ ਸਹੀ ਗੱਲ। ਇੱਕ ਹੋਰ ਬੜੀ ਖੂਬਸੂਰਤ ਜੋ ਸੁਖਜੀਤ ਉਹਨਾਂ ਦੀ ਪਰਸਨੈਲਿਟੀ ਦਾ ਪਾਰਟ ਹੈ, ਉਹ ਹੈ ਜਿਵੇਂ ਇਹਨਾਂ ਲੀਗੇਸੀ ਸਟਿਲ ਗੋਇੰਗ ਔਨ। ਜਿਵੇਂ ਦੱਸਦੇ ਨੇ ਵੀ ਜਰਮਨੀ ਜਾ ਕੇ ਜਗੂਰੇ ਕੋਲ ਕੰਮ ਕਰਨਾ, ਉਹਦੇ ਕੋਲ ਵੀਹ ਖੇਤ ਆ, ਅਸੀਂ ਦਸ ਬੰਦੇ ਪੰਦਰਾਂ ਬੰਦੇ ਕੰਮ ਕਰ ਰਹੇ ਹਾਂ, ਅਤੇ ਕਿਉਂ ਨਾ ਆਪਣੇ ਖੇਤ ਹੀ ਵਧੀਆ ਸੰਵਾਰ ਲਈਏ। ਹੁਣ ਉਹੀ ਲੀਗੇਸੀ ਹੁਣ ਇਹਨਾਂ ਦੇ ਜੋ ਸਾਹਿਬਜ਼ਾਦਾ ਨੇ। ਮੈਂ ਕੁਲਵਿੰਦਰ ਸਿੰਘ ਬਾਈ, ਵੀਰੇ ਤੁਸੀਂ ਇੱਧਰ ਆਓ, ਸਾਡੇ ਭਤੀਜ ਵਾਂਗੂ ਆ ਇਹ, ਇਹਨਾਂ ਦੇ ਵਿਚਾਰ ਵੀ ਆਪਾਂ ਸੁਣਦੇ ਹਾਂ, ਸਗੋਂ ਇਹ ਵੀ ਦੱਸਣਗੇ ਵੀ ਇਹ ਵੀ ਖੇਤੀ ਨਾਲ ਹੁਣ ਜੁੜੇ ਨੇ ਅਤੇ ਖੇਤੀ ਨਾਲ ਜੁੜੇ ਨੇ ਅਤੇ ਮਾਣ ਦੇ ਨਾਲ ਕਹਿੰਦੇ ਵੀ ਹਾਂ ਮੈਂ ਖੇਤੀ ਨਾਲ ਜੁੜਿਆ। ਅਤੇ ਇਹ ਜਿਹੜੀ ਸਟੇਟਮੈਂਟ ਕਈ ਵਾਰੀ ਸੁਣਨ ਚਾਹੁੰਦੇ ਕਈਆਂ ਦੇ ਮੂੰਹੋਂ ਵੀ ਹਾਂ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਖੇਤੀ ਤੋਂ ਬੇ ਬੇਮੁਖ ਹੋ ਰਹੀ ਹੈ, ਇਹੋ ਜਿਹੀ ਗੱਲ ਨਹੀਂ। ਕੁਲਵਿੰਦਰ, ਪਹਿਲਾਂ ਤਾਂ ਵੀਰ ਤੁਹਾਡਾ ਸਤਿ ਸ਼੍ਰੀ ਅਕਾਲ ਰਾਜੇ। ਅੱਛਾ ਰਾਜੇ, ਪਹਿਲਾਂ ਸਭ ਤੋਂ ਇਹ ਚੀਜ਼ ਦੱਸਿਓ ਵੀ ਬਾਈ ਸੁਖਜੀਤ ਵਾਲੇ ਦੇ ਤੁਸੀਂ ਖੇਤੀ ਦੇ ਨਾਲ ਜੁੜੇ ਹੋ, ਹੈਂ, ਤੁਸੀਂ ਕਿਹੜੀਆਂ ਕਿਹੜੀਆਂ ਫਸਲਾਂ ਜਿਹੜੀਆਂ ਉਹ ਤੁਸੀਂ ਆਪਣੇ ਖੇਤ ਸੰਭਾਲੀਆਂ ਅੱਜ ਤੱਕ?
ਹਾਂਜੀ, ਅਸੀਂ ਜਿਵੇਂ ਫਿਲਹਾਲ ਆਲੂ ਦੀ ਖੇਤੀ ਕਰ ਰਹੇ ਹਾਂ ਜੀ, ਅਤੇ ਸਪੈਸ਼ਲਾਈਜ਼ਡ ਕਣਕਾਂ, ਅਸੀਂ ਕਣਕ ਨੂੰ ਅਲੱਗ ਅਲੱਗ ਕਲਾਸੀਫਾਈ ਕਰਕੇ ਜਿਹੜੀ ਕਣਕ ਕੋਈ ਵਰਾਇਟੀ, ਜੇ ਕੋਈ ਵਰਾਇਟੀ ਜਿੱਦਾਂ ਪੀਜ਼ਾ ਬਣਾਉਣ ਵਾਸਤੇ ਸਪੈਸ਼ਲ ਆ, ਕੋਈ ਵਰਾਇਟੀਜ਼ ਬਰੈਡ ਵਾਸਤੇ ਸਪੈਸ਼ਲ ਨੇ, ਜਿੱਦਾਂ ਆਪਣੀ ਪੀ ਏ ਯੂ ਦੀ ਇੱਕ ਵਰਾਇਟੀ ਜ਼ਿੰਕ ਵਨ ਆ ਰਹੀ ਆ, ਉਹ ਵੀ ਵਰਾਇਟੀ ਚਪਾਤੀ ਖਾਣ ਵਾਸਤੇ ਘਰੇ ਸਪੈਸ਼ਲ ਹੈ ਜੀ।
ਜੀ, ਵੈਰੀ ਗੁੱਡ। ਹਾਂ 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 ਵੈਰੀ ਗੁੱਡ। ਹੂੰ ਹੂੰ
ਜਿੱਦਾਂ ਚਪਾਤੀ ਨੰਬਰ ਵਨ ਵਰਾਇਟੀ ਆ, ਉਹਦਾ ਅਸੀਂ ਚਪਾਤੀ ਵਾਸਤੇ ਸੇਲ ਕਰ ਰਹੇ ਹਾਂ।
ਹੂੰ ਹੂੰ
ਅਤੇ ਆਲੂ ਨੂੰ ਵੀ ਅਲੱਗ ਅਲੱਗ ਅਸੀਂ ਕਲਾਸੀਫਾਈ ਕਰਕੇ ਅਤੇ ਉਹ ਤੋਂ ਬਾਅਦ ਅਸੀਂ ਮੱਕੀ ਦਾ ਕੰਮ ਕਰ ਰਹੇ ਹਾਂ ਜੀ।
ਹੂੰ
ਮੱਕੀ ਸੋਫਟ ਕੋਰਨ ਅਸੀਂ ਅਲੱਗ ਤੋਂ, ਜਿਹੜੀ ਆਪਣੇ ਮੌਸਮ ਦੇ ਵਿੱਚ ਬਹੁਤ ਵਧੀਆ ਹੁੰਦੀ ਆ, ਉਹ ਟਾਕੋਸ ਬਣਾਉਣ ਵਾਸਤੇ ਕੋਰਨ ਅਸੀਂ ਵੇਚ ਰਹੇ ਹਾਂ ਜੀ।
ਬਿਲਕੁਲ ਜੀ।
ਮਤਲਬ ਮਾਰਕੀਟ ਨਾਲੋਂ ਕਾਫੀ ਚੰਗੇ ਪ੍ਰਾਈਸਿਸ 'ਤੇ ਅਸੀਂ ਉਹ ਚੀਜ਼ ਨੂੰ ਵੇਚ ਰਹੇ ਹਾਂ।
ਹਾਂ ਹਾਂ ਵੈਰੀ ਗੁੱਡ, ਵੈਰੀ
ਅਤੇ ਅਸੀਂ ਝੋਨੇ ਦੀ ਜਗ੍ਹਾ 'ਤੇ ਵੀ ਹੁਣ ਹਾਈਬ੍ਰਿਡ ਮੱਕੀ ਦਾ ਸੀਡ ਪ੍ਰੋਡਕਸ਼ਨ 'ਤੇ ਜਾ ਰਹੇ ਹਾਂ, ਅਤੇ ਉਹ ਵੀ ਸਾਨੂੰ ਝੋਨੇ ਨਾਲੋਂ ਮੰਨ ਕੇ ਚੱਲੋ ਬਈ ਜ਼ਿਆਦਾ ਪ੍ਰੋਫਿਟ ਦੇਣ ਵਾਲੇ ਪਾਸੇ ਨੂੰ ਅਸੀਂ ਤੁਰ ਰਹੇ ਹਾਂ।
ਹੂੰ ਹੂੰ ਬਿਲਕੁਲ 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 ਬੜੀ ਵਧੀਆ ਗੱਲ ਹੈ ਜੀ, ਕਿਉਂਕਿ ਸਮੇਂ ਦਾ ਹਾਣੀ ਬਣਨਾ ਤੁਸੀਂ ਕੁਲਵਿੰਦਰ ਹੋਣਾ ਕੋਲ ਤੁਸੀਂ ਦੇਖ ਸਕਦੇ ਹੋ ਵੀ ਸਮੇਂ ਦੇ ਅਨੁਸਾਰ ਜਿਹੜੀਆਂ ਸਾਰੀਆਂ ਚੀਜ਼ਾਂ ਉਹ ਉਸ ਅਨੁਸਾਰ ਢਾਲੀਆਂ ਗਈਆਂ। ਅਤੇ ਹੋਰ ਮੈਂ ਦੱਸਣੀ, ਅੱਜ ਖਾਸ ਕਰਕੇ ਕੁਲਵਿੰਦਰ ਦੇ ਉਹਨਾਂ ਬਾਈ ਸੁਖਜੀਤ ਉਹਨਾਂ ਨੇ ਸਮਾਂ ਕੱਢਿਆ। ਇਹਨਾਂ ਨੇ ਪਿੱਛੇ ਜਿਹੇ ਦੋ ਕੁ ਦਿਨ ਪਹਿਲਾਂ ਕਹਾੜੀ ਵੀ ਲਾਈ ਸੀਗੀ, ਇਹ ਦੋ ਚਾਰ ਦਿਨ ਬੰਦ ਸੀ। ਮੈਂ ਤਾਂ ਬ ਬਕਾਇਦਾ ਜੋ ਗੁ ਗੁੜ ਵਗੈਰਾ ਜਾਂ ਹੋਰ ਪ੍ਰੋਡਕਟਸ ਇਹਨਾਂ ਦੀ ਵੀ ਉਹ ਟੇਸਟ ਵੀ ਕੀਤੇ, ਬੜੇ ਵਧੀਆ ਨੇ। ਤੂੰ ਵੀਰੇ ਉਹਦੇ ਬਾਰੇ ਵੀ ਦੱਸਿਓ ਨਾਲ ਮਾੜਾ ਜਿਹਾ, ਉਹ ਤੁਹਾਡਾ ਤਜਰਬਾ ਕਿੱਦਾਂ ਦਾ ਰਿਹਾ?
ਉਹ ਸਾਡੇ ਅਸੀਂ ਐਫ ਪੀ ਓ ਦੇ ਵਿੱਚ ਜਦੋਂ ਅਸੀਂ ਫਸਲ ਤਾਂ ਫਾਰਮਰ ਆਪਦੀ ਸਾਰੇ ਵੇਚਦੇ ਹੀ ਵੇਚਦੇ, ਅਤੇ ਅਸੀਂ ਕੁਛ ਇਹ ਵੀ ਸੋਚ ਰਹੇ ਸੀ ਕਿ ਕੁਛ ਵੈ- ਜਿਹੜੇ ਮਤਲਬ ਸਹਾਇਕ ਧੰਦੇ ਨੇ ਨਾਲ ਨਾਲ, ਅਸੀਂ ਉਹਨਾਂ ਵੱਲ ਵੀ ਜਾਈਏ ਅਤੇ ਪ੍ਰੋਡਕਟਸ ਦੀ ਹਰੇਕ ਦੀ ਵੈਲਿਊ ਐਡੀਸ਼ਨ ਕਰੀਏ।
ਹਾਂ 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 ਹੂੰ ਹੂੰ ਹੂੰ
ਅਤੇ ਉਹਦੇ ਵਿੱਚ ਅਸੀਂ ਜਿੱਦਾਂ ਜਿੰਨੇ ਵੀ ਫਾਰਮਰ, ਇੱਕ ਦੋ ਫਾਰਮਰ ਸਾਡੇ ਗੰਨਾ ਲਾਉਂਦੇ ਨੇ, ਅਤੇ ਉਹਦੇ ਵਿੱਚ ਅਸੀਂ ਉਹਦਾ ਗੁੜ ਬਣਾ ਕੇ ਅਤੇ ਗੁੜ ਦੀਆਂ ਅੱਗੇ ਕੈਂਡੀਜ਼ ਬਣਾ ਕੇ ਅਤੇ ਉਹਦੇ ਵਿੱਚ ਅਲੱਗ-ਅਲੱਗ ਫਲੇਵਰ ਪਾ ਕੇ ਅਤੇ ਉਹਨੂੰ ਸੇਲ ਕਰ ਰਹੇ ਹਾਂ ਜੀ।
ਹੂੰ Very good.
ਅਤੇ ਉਹਦੇ ਤੋਂ ਅਲਾਇਦਾ ਜਿਵੇਂ ਅਸੀਂ ਸਰ੍ਹੋਂ ਬੀਜਦੇ ਹਾਂ ਜੀ ਐਸ ਸੀ ਸੈਵਨ, ਅਤੇ ਉਹਦਾ ਕੋਲਡ ਪ੍ਰੈਸ ਓਇਲ ਅਸੀਂ ਸੇਲ ਕਰ ਰਹੇ ਹਾਂ ਜੀ।
ਹੂੰ Very good.
ਅਤੇ ਇੱਦਾਂ ਦੇ ਹੋਰ ਵੀ ਕਾਫੀ ਪ੍ਰੋਡਕਟਸ ਨੇ, ਜਿੱਦਾਂ ਅਸੀਂ ਅਚਾਰ ਵੀ ਸੇਲ ਕਰ ਰਹੇ ਹਾਂ ਸਪੈਸ਼ਲ ਤੋਂ, ਅਤੇ ਉਹ ਸੈਲਫ ਹੈਲਪ ਗਰੁੱਪ ਲੇਡੀਜ਼ ਦੇ ਸਾਡੇ ਐਫ ਪੀ ਓ ਦੇ ਨਾਲ ਮਿਲ ਕੇ ਚੱਲ ਰਹੇ ਨੇ।
ਹੂੰ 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 ਹੂੰ
ਅਤੇ ਇੱਦਾਂ ਸਾਰਾ ਸਮਾਨ ਅਸੀਂ ਇਸ ਮਾਡਲ 'ਤੇ ਆ ਰਹੇ ਹਾਂ ਵੀ ਇੱਕੋ ਹੀ ਦੁਕਾਨ ਤੋਂ ਬੰਦੇ ਨੂੰ ਲਗਭਗ ਸਾਰਾ ਸਮਾਨ ਸਾਡੇ ਐਫ ਪੀ ਓ ਤੋਂ ਮਿਲ ਜੇ।
ਜੀ ਬਿਲਕੁਲ। ਬਾਈ ਸੁਖਜੀਤ, ਤੁਸੀਂ ਇੱਕ ਚੀਜ਼ ਦੱਸਿਓ, ਹੈ ਨਾ, ਨੋ ਡਾਊਟ ਮਿਹਨਤ ਤੁਹਾਡੀ ਹੈ, ਹੈ ਨਾ, ਤੁਹਾਡੇ ਅ, ਬੇਟਾ ਜੀ ਨਾਲ ਜਿਵੇਂ ਅ, ਦੱਸ ਰਹੇ ਨੇ ਤਕਨੀਕੀ ਨੌਲੇਜ ਜੋ ਇਹਨਾਂ ਨੇ ਦੱਸਿਆ, ਹੁਣ ਦੋਵਾਂ ਦੇ ਸੁਮੇਲ ਦੇ ਨਾਲ ਤੁਸੀਂ ਕੀ ਸੋਚਦੇ ਹੋ, ਆਪਾਂ ਵੀ ਖੇਤੀ ਨੂੰ ਤਕਨੀਕੀ ਰਾਹਾਂ 'ਤੇ ਤੋਰ ਰਹੇ ਹਾਂ, ਉਸ ਤੋਂ ਇਲਾਵਾ ਜਿਵੇਂ ਪ੍ਰੋਡਿਊਸ ਤਿਆਰ ਕਰ ਰਹੇ ਆ, ਹੈ ਨਾ, ਪ੍ਰੋਸੈਸਿੰਗ ਵਾਲੇ ਪਾਸੇ ਜਾ ਰਹੇ ਆ, ਉਹ ਇੱਕ ਚੰਗਾ ਸੰਕੇਤ ਹੈ ਜੀ?
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਜੀ ਬਿਲਕੁਲ ਜੀ।
ਮਗਰ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਵੀ ਕਈ ਵਾਰ ਸੋਚਦੇ ਹੋਣੇ ਨੇ ਵੀ ਇਹ ਮੁੰਡਾ ਪੜ੍ਹਿਆ ਨਹੀਂ ਹੋਣਾ ਤਾਂ ਕਰਕੇ ਖੇਤੀ 'ਚ ਲੱਗ ਪਿਆ।
ਹਾਂ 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 Very good, very good, very good, very good.
ਇਹ ਕਨਵੈਂਟ ਸਕੂਲ 'ਚ ਪੜ੍ਹਿਆ। ਇਹ ਇਹਦੇ ਨਾਲ ਦੀ ਇੰਗਲਿਸ਼ ਆਪਣੇ ਕੋਈ ਪਿੰਡਾਂ ਦਾ ਬੰਦਾ ਬੋਲ ਨਹੀਂ ਸਕਦਾ।
ਬਹੁਤ ਚੰਗੀ ਗੱਲ ਹੈ ਜੀ, ਬਹੁਤ ਚੰਗਾ। ਇਹੀ ਇਹੀ ਮੈਂ ਗੱਲ ਕਰਦਾ ਵੀ ਕਿਉਂਕਿ ਇੱਕ ਅ, ਵਿਗਿਆਨ ਦੇ ਨਾਲ ਨਾਲ ਮਿਹਨਤ ਜਦੋਂ ਰਲ ਜਾਂਦੀ ਹੈ ਤਾਂ ਨੋ ਡਾਊਟ ਵੀ ਉਹਦੇ ਲਈ ਅਸਮਾਨ ਵੀ ਇੱਕ ਲਿਮਿਟ ਬਣ ਜਾਂਦਾ, ਉਸ ਤੋਂ ਅੱਗੇ ਵੀ ਵਧਿਆ ਜਾ ਸਕਦਾ।
ਹਾਂ, ਇੱਕ ਸੰਸਾਰ ਬਹੁਤ ਛੋਟਾ ਹੋ ਗਿਆ
ਹਾਂਜੀ ਜੀ।
ਹੁਣ। ਤੁਹਾਨੂੰ ਸੀਡ ਵਾਸਤੇ ਹਰ ਜਗ੍ਹਾ ਗੱਲ ਕਰਨੀ ਪੈਂਦੀ ਹੈ, ਕਦੇ ਯੂ ਐਸ ਏ, ਕਦੇ ਆਸਟ੍ਰੇਲੀਆ, ਕਦੇ ਕਿਤੇ, ਕਦੇ ਕਿਤੇ, ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਵੀ ਗੱਲ ਕਰਨੀ ਪੈਂਦੀ ਹੈ।
ਹੂੰ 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 ਬਿਲਕੁਲ ਜੀ, ਬਿਲਕੁਲ।
ਉਸ ਕਰਕੇ ਫਿਰ ਉਹ ਅਸੀਂ ਉਨੀ ਇੰਗਲਿਸ਼ ਬੋਲ ਨਹੀਂ ਸਕਦੇ, ਫਿਰ ਇਹ ਸਾਡਾ ਹੀ ਕੰਮ ਕਰਦਾ।
Very good, very good. ਤੇ ਕੁਲਵਿੰਦਰ, ਅ, ਤੁਸੀਂ ਖੇਤੀ ਨਾਲ ਜੁੜੇ ਹੋ, ਨੋ ਡਾਊਟ ਵੀ ਹਾਂ, ਖੇਤੀ ਨਾਲ ਜੁੜਨਾ ਕੁਦਰਤ ਦੇ ਨੇੜੇ ਜਾਣ ਵਾਲੀ ਗੱਲ ਹੈ।
ਬਿਲਕੁਲ।
ਤੁਸੀਂ ਕੁਲਵਿੰਦਰ ਅ, ਕੀ ਮਹਿਸੂਸ ਕਰਦੇ ਹੋ ਵੀ ਨੌਜਵਾਨ ਪੀੜ੍ਹੀ ਦੇ ਤੌਰ ਤੌਰ 'ਤੇ ਮੈਂ ਤੁਹਾਨੂੰ ਇੱਕ ਅ, ਇੱਕ ਮਾਡਲ ਵੀ ਵਜੋਂ ਵੀ ਆ ਪੇਸ਼ ਕਰਦਾ ਵਾਂ, ਤੁਸੀਂ ਕੀ ਸੋਚਦੇ ਖੇਤੀ ਨਾਲ ਜੁੜਨਾ ਚਾਹੀਦਾ ਹੈ, ਅੱਗੇ ਇਸ ਪਾਸੇ ਸੰਭਾਵਨਾਵਾਂ ਹੈ ਕਿ ਨਹੀਂ, ਜਿਵੇਂ ਤੁਸੀਂ ਦੱਸ ਰਹੇ ਹੋ, ਉਸ ਤੋਂ ਤੁਹਾਡੀ ਟਿੱਪਣੀ ਜਾਣਨਾ ਚਾਹੁੰਦਾ ਜੀ।
ਹਾਂਜੀ। ਨਹੀਂ, ਖੇਤੀ ਨਾਲ ਜਿੱਦਾਂ ਜਿੰਨੇ ਵੀ ਨੌਜਵਾਨ ਨੇ ਜੀ ਆਪਣੇ ਪੰਜਾਬ ਦੇ ਜੋ ਵੀ ਹੈਗੇ ਨੇ, ਹਰੇਕ ਨੂੰ ਖੇਤੀ ਨਾਲ ਤਾਂ ਜੁੜਨਾ ਹੀ ਚਾਹੀਦਾ ਜੀ।
ਹਾਂ ਹਾਂ ਹੂੰ
ਦੇਖੋ, ਚਲੋ ਆਪਾਂ ਚਾਹੇ ਕੋਈ ਨੌਜਵਾਨ ਅੱਜ ਕੱਲ੍ਹ ਬਾਹਰ ਜਾਣ ਬਾਰੇ ਪਲਾਨ ਕਰ ਰਹੇ ਨੇ ਜਾਂ ਆਪਾਂ ਕੁਛ ਨੌਕਰੀ ਪੇਸ਼ਾ ਬਾਰੇ ਵੀ ਹਰੇਕ ਬੰਦਾ ਪਲਾਨ ਕਰਦਾ ਹੈ।
ਜੀ। ਹੂੰ
ਹੋਰ ਤੁਸੀਂ ਕੋਈ ਵੀ ਕੰਮ ਕਰੋਗੇ, ਤੁਸੀਂ ਜ਼ੀਰੋ ਤੋਂ ਸਟਾਰਟ ਕਰੋਗੇ, ਪਰ ਜਿਹੜੀ ਖੇਤੀ ਆ, ਖੇਤੀ ਦਾ ਜਦੋਂ ਤੁਸੀਂ ਦਸ ਪੰਦਰਾਂ ਸਾਲ 'ਤੇ ਮੰਨ ਕੇ ਚੱਲੋ ਬੱਚਾ ਅਠਾਰਾਂ ਸਾਲ ਤੱਕ ਜਾਂਦਾ ਹੈ, ਤਾਂ ਉਹਨੇ ਜਿਹੜਾ ਫਾਰਮਰ ਬੈਕਗਰਾਊਂਡ ਤੋਂ ਬੱਚਾ ਆਉਂਦਾ ਹੈ, ਉਹਨੇ ਤਾਂ ਪਹਿਲਾਂ ਖੇਤੀ ਉਹ ਤਾਂ ਉਹਦੇ ਖੂਨ ਦੇ ਵਿੱਚ ਹੀ ਹੁੰਦੀ ਹੈ।
ਬਿਲਕੁਲ ਠੀਕ ਹੈ। ਹੂੰ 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 ਹੂੰ
ਇਹ ਤਾਂ ਇੱਕ ਆਪਣੀ ਲੈਗੇਸੀ ਨੂੰ ਕੰਟੀਨਿਊ ਕਰਨ ਦੇ ਸਿਸਟਮ ਦੇ ਵਿੱਚ ਹੁੰਦਾ ਹੈ।
ਹੂੰ
ਅਤੇ ਖੇਤੀ 'ਚ ਤੁਸੀਂ ਜਦੋਂ ਵੀ ਆਉਂਦੇ ਹੋ ਤਾਂ ਪਹਿਲਾਂ ਗੱਲ ਤੁਹਾਡੀ ਫਾਰਮਿੰਗ ਵਾਸਤੇ ਤਾਂ ਤੁਹਾਨੂੰ ਸਾਰਾ ਬਣਿਆ ਬਣਾਇਆ ਸੈਟਅਪ ਲਗਭਗ ਮਿਲ ਹੀ ਜਾਂਦਾ ਹੈ, ਕਿਉਂਕਿ ਜਿੰਨੀ ਕੁ ਤੁਹਾਡੀ ਘਰ ਦੀ ਫਾਰਮਿੰਗ ਹੁੰਦੀ ਆ, ਉਹਦੇ ਸਾਰੇ ਇੰਪਲੀਮੈਂਟ ਵਗੈਰਾ, ਸਾਰੀਆਂ ਕ੍ਰੋਪਸ ਵਗੈਰਾ, ਉਹ ਤੁਹਾਡਾ ਇੱਕ ਘਰੇ ਹੀ ਸਕੂਲ ਹੋ ਜਾਂਦਾ ਹੈ।
ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਪਹਿਲਾ ਸਕੂਲ ਤਾਂ ਸਾਡਾ ਇਹੀ ਹੋ ਜਾਂਦਾ ਹੈ।
ਹੂੰ
ਅਤੇ ਉਹ ਤੋਂ ਬਾਅਦ ਜੇ ਤੁਸੀਂ ਇਹਨੂੰ ਮਾਰਕੀਟਿੰਗ ਵੱਲ ਲੈ ਕੇ ਜਾਂਦੇ ਹੋ ਆਪਦੀਆਂ ਕ੍ਰੋਪਸ ਨੂੰ, ਤਾਂ ਮੈਨੂੰ ਤਾਂ ਲੱਗਦਾ ਜੀ ਇਹਦੇ ਵਰਗਾ ਕੋਈ ਪ੍ਰੋਫਿਟੇਬਲ ਕੰਮ ਨਹੀਂ ਹੈਗਾ।
ਹੂੰ Very good, very good.
ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਪਰ ਮੈਂ ਆਪਣੇ ਸਾਥੀਆਂ ਨਾਲ ਗੱਲ ਕਰਨਾ ਚਾਹੁੰਦਾ ਵੀ ਅੱਜ ਅਸੀਂ ਦੋ ਜੋ ਇੱਕ ਰੋਲ ਮਾਡਲ ਨੇ, ਇੱਕ ਜੀ ਕਿਸਾਨੀ ਦੇ ਲਈ ਰੋਲ ਮਾਡਲ ਸੁਖਜੀਤ ਹੁਣੀ ਸਿੱਧ ਹੋ ਰਹੇ, ਦੂਜਾ ਇੱਦਾਂ ਹੀ ਜੋ ਇੱਕ ਜਵਾਨੀ ਵੱਲੋਂ ਜੀ ਇੱਕ ਰੋਲ ਮਾਡਲ ਕੁਲਵਿੰਦਰ ਹੋਣੀ ਸਿੱਧ ਹੋ ਰਹੇ ਨੇ। ਕੁਲਵਿੰਦਰ ਹੁਣੀ ਦੱਸ ਰਹੇ ਅਪਾਰ ਸੰਭਾਵਨਾਵਾਂ ਜੇ ਇਸ ਪਾਸੇ ਆਪਾਂ ਜੁੜੀਏ, ਕਿਉਂਕਿ ਇਹਦੇ ਵਿੱਚ ਅਸੀਂ ਏ ਬੀ ਸੀ ਤੋਂ ਸ਼ੁਰੂ ਨਹੀਂ ਕਰਨਾ, ਅਸੀਂ ਤਾਂ ਪੁਸ਼ਤਾਨੀ ਤੌਰ 'ਤੇ ਏ ਬੀ ਸੀ ਤੋਂ ਪਹਿਲਾਂ ਹੀ ਕਈ ਗੁਣਾ ਵੀ ਪਾਰ ਕਰ ਚੁੱਕੇ ਹਾਂ। ਅਤੇ ਉਹਦੇ ਲਈ ਖੇਤੀ ਇੱਕ ਵਧੀਆ ਵਧੀਆ ਇੱਕ ਵਿਕਲਪ ਹੈ, ਵਧੀਆ ਆਪਣੇ ਕੋਲ ਇੱਕ ਚੁਣਨ ਦੇ ਲਈ ਆਪਾਂ ਕਹੀਏ ਵੀ ਸਾਧਨ ਹੈ ਅਤੇ ਇਹਦੇ ਨਾਲ ਜੁੜਨਾ ਚਾਹੀਦਾ। ਸੋ ਇੱਦਾਂ ਦੇ ਹੀ ਹੋਰ ਪ੍ਰੋਗਰਾਮਾਂ ਦੇ ਨਾਲ ਅਸੀਂ ਕਿਸਾਨ ਵੀਰਾਂ ਨਾਲ ਆਉਣ ਵਾਲੇ ਸਮੇਂ 'ਚ ਵੀ ਗੱਲਬਾਤ ਕਰਾਵਾਂਗੇ। ਬਾਈ ਸੁਖਜੀਤ ਜੀ, ਤੁਹਾਡਾ ਧੰਨਵਾਦ, ਕੁਲਵਿੰਦਰ ਹੋਣਾ ਦਾ ਧੰਨਵਾਦ ਜੀ। ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।